ਠੀਕ ਹੋ ਗਿਆ ਯਾਰ ਪੁੱਛਾਦੇ ਇੱਕ ਨਰਮ ਕਰਦੇ ਅੱਜ ਤੇ ਪੜਾਉਂਦੇ ਭਰਾ ਤੋਂ ਭਰਾ ਹਾਂ ਉਹਦੇ ਨੂੰ ਖੋਜੋ ਬਿਲਕੁਲ ਆਇਆ ਸਾਹ ਬਾਈਕੂ ਜੀ ਕੀ ਫਤਿਹ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਦੇ ਸੰਬੰਧ ਵਿੱਚ ਹਰ ਸਾਲ ਵਾਂਗ ਇਸ ਤਰ੍ਹਾਂ ਵੀ ਲੰਗਰ ਲਗਾਇਆ ਸਾਹ ਸੁਖਦੇਵ ਸਿੰਘ ਤੇ ਉਹਨਾਂ ਦੇ ਬੇਟਿਆਂ ਨੇ ਰਾਜਬੀਰ ਨੇ ਤੇ ਮਨਜੀਤ ਉਹਨਾਂ ਨੇ ਸੋ ਹਰ ਸਾਲ ਦਾ ਲੰਗਰ ਲਗਾਉਂਦੇ ਨੇ ਔਰ ਪਹਿਲਾਂ ਅਰਦਾਸ ਕਰਦੇ ਨੇ ਅਰਦਾਸ ਕਰਕੇ ਫਿਰ ਲੰਗਰ ਸ਼ੁਰੂ ਹੁੰਦਾ ਹੈ ਬਹੁਤ ਵਧਾਈ ਦਿਨਾਂ ਮੈਂ ਸਾਰੇ ਇਲਾਕਾ ਨਿਵਾਸੀਆਂ ਨੂੰ ਇਹਨਾਂ ਦੋਆ ਵੀਰਾਂ ਨੂੰ ਪਿਤਾ ਜੀ ਉਹਨਾਂ ਦੇਆਂ ਨੂੰ ਕਿ ਇਹਨਾਂ ਉਦਮ ਕਰਦੇ ਨੇ ਔਰ ਬਹੁਤ ਉਤਮ ਇਹ ਸੇਵਾ ਹੈ ਲੰਗਰ ਵਾਲੀ ਕਿਉਂਕਿ ਕਿਸੇ ਵੀ ਗਰੀਬ ਤੇ ਮੂਹ ਚ ਰੋਟੀ ਬਣਾਉਣਾ ਤਾਂ ਬਹੁਤ ਵੱਡੀ ਗੱਲ ਹੈ ਬਹੁਤ ਚੰਗੀ ਗੱਲ ਹੈ ਔਰ ਵਧਾਈ ਦਿਨਾਂ ਆਪ ਸਭ ਨੂੰ ਵੀ ਬਾਬਾ ਦੀਪ ਸਿੰਘ ਦੇ ਜਿਹੜਾ ਜਨਮ ਦਿਹਾੜਾ ਨਿਕਲ ਚੁੱਕਿਆ ਉਹਦੇ ਸਨਮਾਨ ਵਿੱਚ ਜੋ ਅੱਜ ਲੰਗਰ ਲੱਗਾ। ਦਰਸ਼ਕ ਕੇਕ ਵੀ ਕੱਟਿਆ ਜਾਏਗਾ। ਹਾਂਜੀ ਕੇਕ ਵੀ ਕੱਟਿਆ ਜਾਏਗਾ। ਹਾਂਜੀ ਠੀਕ ਹੈ। ਕੇਕ ਵੀ ਕੱਟਿਆ ਗਿਆ। ਵਾਹਿਗੁਰੂ ਜਿੱਕੀ ਫਤਿਹ ਨਾਮ ਬੋਲੋ। ਬਾਸ ਬਾਹਰ ਨੰਬਰ 39 ਸਰਦਾਰ ਮਨਜੀਤ ਸਿੰਘ ਜੀ ਮੰਗਾ। ਸਾਰੀ ਜਿੰਨੀ ਵੀ ਪੂਰੀ ਕਾਇਨਾਤ ਪੂਰੇ ਬ੍ਰਹਿਮੰਡ ਨੂੰ ਤੰਤਨ अनोखे अमर शहीद तੰਤਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਸਾਰਿਆਂ ਨੂੰ ਬਹੁਤ ਬਹੁਤ ਪੂਰੀ ਮਨਵਤਾ ਨੂੰ ਵਧਾਈ ਦਿੰਦੇ ਆ ਔਰ ਪਰਮਾਤਮਾ ਦੇ ਚਰਨਾਂ 'ਚ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਹ ਜੋ ਮੇਰੇ ਛੋਟੇ ਵੀਰ ਸਰਦਾਰ ਰਾਜਵੀਰ ਸਿੰਘ ਦੀ ਪੰਮਾ ਪੂਰੇ ਪਰਿਵਾਰ ਨੂੰ ਐਸੀ ਤਾਕਤ ਐਸੀ ਹਿੰਮਤ ਬਖਸ਼ੀ ਰੱਖਣਾ ਕਿ ਇਸੇ ਤਰ੍ਹਾਂ ਅਸੀਂ ਮਨਵਤਾ ਦੀ ਮਨੁੱਖਤਾ ਦੀ ਸੇਵਾ ਕਰਦੇ ਰਹੀ ਹੈ। ਔਰ ਜੋ ਇਹ ਜਿੰਨੇ ਜਿੰਨੇ ਵੀ ਭਰਾਲੇ ਹਨ ਇਹ ਕਾਫੀ ਸਾਲਾਂ ਤੋਂ ਇਹ ਮੇਰਾ ਵੀਰ ਆਪਣੀ ਨੇਕ ਕਮਾਈ ਦੇ ਵਿੱਚੋਂ ਟਿੱਲ ਫੁੱਲ ਦਾ ਸੰਬੰਧ ਕੱਢ ਕੇ ਤਨਤਨ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਹਾੜੇ ਤੇ ਸੇਵਾ ਕਰਦਾ ਹੈ। ਇਹ ਸਾਡੀ ਤਾਂ ਬੁਰਸ਼ਕਰੀ ਤਾਂ ਕੋਈ ਔਕਾਤ ਨਹੀਂ ਹੁੰਦੀ। ਇਹ ਆਪ ਹੀ ਸਤਿਗੁਰੂ ਉਦਮ ਬਖਸ਼ਦਾ ਹੈ। ਆਦੀ ਐਸਾ ਪ੍ਰਚਲਿਤ ਕੀਤਾ ਜਾਂਦਾ ਹੈ ਔਰ ਆਪ ਜੀ ਜਾਣਦੇ ਹੋ ਕਿ ਪੂਰੇ ਵਰਲਡ ਲੈਵਲ ਤੇ ਪੂਰੇ ਵਿਸ਼ਵ ਲੈਵਲ ਤੇ ਜੋ ਬਾਬਾ ਦੀਪ ਸਿੰਘ ਜੀ ਦਾ ਜਨਮ ਦਿਨ ਮਨਾਇਆ ਗਿਆ ਔਰ ਮੈਂ ਜਿੱਥੇ-ਜਿੱਥੇ ਵੀ ਸਿੱਖ ਸੰਗਤਾਂ ਬੈਠੀਆਂ ਹਨ ਸਾਰੀਆਂ ਸੰਗਤਾਂ ਨੂੰ ਬਾਬਾ ਦੀਪ ਸਿੰਘ ਜੀ ਦੇ ਜਨਮ ਦਿਨ ਤੇ ਬਹੁਤ-ਬਹੁਤ ਵਧਾਈ ਦੇਣਾ ਹਾਂ ਔਰ ਸਤਿਗੁਰ ਦੇ ਚਰਨਾਂ 'ਚ ਬਾਬਾ ਦੀਪ ਸਿੰਘ ਦੇ ਚਰਨਾਂ 'ਚ ਅਰਦਾਸ ਕਰਦਾ ਹਾਂ ਕਿ ਇਸੇ ਤਰ੍ਹਾਂ ਪੂਰੇ ਪਰਿਵਾਰ ਤੇ ਪੂਰੇ ਨਗਰ ਤੇ ਪੂਰੇ ਸultanpur ਪਿੰਡ ਤੇ ਸ਼ਹਿਰ ਤੇ ਆਪਣਾ ਮਿਹਰ ਭਰਿਆ ਹੱਥ ਬਣਾਈ ਰੱਖਣ ਤਾਂ ਕਿ ਇਹ ਜੋ opralle ਇਹ ਜੋ ਸੇਵਾਵਾਂ ਦੇ ਵਿੱਚ ਹਿੱਸਾ ਪੈਂਦਾ ਰਹੇ ਯੋਗਦਾਨ ਦਿੰਦੇ ਰਹੀਏ ਔਰ ਪੂਰੀ ਮਾਨਵਤਾ ਨੂੰ ਮੈਂ ਅਰਦਾਸ ਕਰਦਾ ਹਾਂ ਕਿ ਜੋ ਜੋ ਵੀ ਬਾਬਾ ਦੀਪ ਸਿੰਘ ਜੀ ਨੇ ਆਪਣੇ ਸ਼ਹਾਦਤ ਦਿੱਤੀ ਹੈ ਲਾਸਾਨੀ ਉਹਨੂੰ ਭੁੱਲਣ ਯੋਗ ਨਹੀਂ ਹੈ ਜਿਹੜੀਆਂ ਕੌਮਾਂ ਆਪਣੇ ਸ਼ਹੀਦਾਂ ਨੂੰ ਯਾਦ ਰੱਖਦੀਆਂ ਹਨ ਉਹ ਹਮੇਸ਼ਾ ਹੀ ਚੜ੍ਹਦੀ ਕਲਾ ਦੇ ਵਿੱਚ ਰਹਿੰਦੀਆਂ ਔਰ ਮੈਸੇਜ ਇਹੋ ਦੇਣਾ ਹਾਂ ਕਿ ਨਸ਼ਿਆਂ ਨੂੰ ਤਿਆਗ ਕੇ ਗੁਰੂ ਘਰ ਦੇ ਨਾਲ ਜੁੜੋ ਸੇਵਾ ਕਰੋ ਜਿੰਨੀ ਵੀ ਕੀਤੀ ਜਾਂਦੀ ਹੈ ਕਿਸੇ ਦੇ ਕੰਮ ਆਓ ਔਰ ਜੋ ਸਾਡੀ ਪਰਿਵਾਰਿਕ ਭਾਈਚਾਰਕ ਹੈ ਜੋ ਪਿਆਰ ਹੈ ਜੋ ਸਤਿਕਾਰ ਹੈ ਸਾਰਿਆਂ ਦੇ ਵਿੱਚ ਇੱਕ ਦੂਜੇ ਦੇ ਨਾਲ ਬਰਕਰਾਰ ਰਹੇ ਔਰ ਸਾਰੇ ਧਰਮਾਂ ਦਾ ਸਤਿਕਾਰ ਕਰਦੇ ਹੋਏ ਅਸਮੈਂ ਫੇਰ ਤੋਂ ਸਾਰੀ ਤੁਹਾਡੇ ਮੀਡੀਆ ਦਾ ਵੀ ਵੀਰਾਂ ਦਾ ਧੰਨਵਾਦ ਕਰਦਾ ਹਾਂ ਔਰ ਜਿੰਨਾ ਜਿੰਨਾ ਵੀ ਮੇਰੇ ਵੀਰਾਂ ਨੇ ਇੱਥੇ ਯੋਗਦਾਨ ਦਿੱਤਾ ਹੈ ਜਿੰਨੇ ਵੀ ਡਿਪਾਰਟਮੈਂਟ ਹਨ ਸਾਰੇ ਤਾਂ ਇਹ ਬਿਜਲੀ ਦਾ ਵਿਭਾਗਾ ਚਾਹੇ ਉਹ ਕਾਰਪੋਰੇਸ਼ਨ ਦਾ ਵਿਭਾਗਾ ਚਾਹੇ ਜਿੰਨੇ ਵੀ ਇੱਥੇ ਵੀਰਾਂ ਨੇ ਮੈਂ ਤਾਂ ਇੱਥੋਂ ਤੱਕ ਕਹਿ ਦਿੰਦਾ ਹਾਂ ਕਿ ਜਿੰਨੇ ਇੱਕ ਪਲ ਇਹ ਵੀ ਚੁੱਕ ਕੇ ਕੱਖ ਵੀ ਚੁੱਕ ਕੇ ਇੱਧਰ-ਉੱਧਰ ਕੀਤਾ ਹੈ ਉਹਨਾਂ ਦਾ ਬਹੁਤ-ਬਹੁਤ ਧੰਨਵਾਦ ਹੈ ਕਿਉਂਕਿ ਇਹ ਉਹ ਬੀਜ ਹੈ ਕਿ ਜਿਹੜਾ ਅੱਜ ਅਸੀਂ ਬੀਜ ਪਾਉਂਦੇ ਹਾਂ ਸੇਵਾ ਦਾ ਆਉਣ ਵਾਲੇ ਸਮੇਂ ਦੇ ਵਿੱਚ ਇੱਕ ਬਹੁਤ ਵੱਡਾ ਪੇੜ ਬਣ ਕੇ ਉੱਭਰਦਾ ਹੈ ਜੋ ਕਿ ਸਾਡੀ ਆਉਣ ਵਾਲੀ ਜਨਰੇਸ਼ਨ ਉਹ ਤੋਂ ਸੁੱਖ ਪ੍ਰਾਪਤ ਕਰਦੀ ਹੈ ਤੋਂ ਮੈਂ ਹੱਥ ਜੋੜ ਕੇ ਸਾਰਿਆਂ ਨੂੰ ਇਹ ਹੀ ਬੇਨਤੀ ਕਰਦਾ ਹਾਂ ਕਿ ਕਿਸੇ ਤਰ੍ਹਾਂ ਹੀ ਅਸੀਂ ਹਮ ਹਮਾ ਕੇ ਹਰ ਸਾਲ ਅਸੀਂ ਇਹ ਮਨਾਉਂਦੇ ਰਹੀਏ ਔਰ ਅਸ਼ੀਵਾਦ ਵੀ ਮੰਗਦੇ ਹਾਂ ਸਾਰ ਸੰਗਤ ਕੋਲੋਂ ਮੰਗਦੇ ਹਾਂ ਤਨ ਤਨ ਬਾਬਾ ਦੀਪ ਸਿੰਘ ਜੀ ਦੇ ਚਰਨਾਂ 'ਚ ਅਰਦਾਸ ਕਰਦੇ ਹਾਂ ਕਿ ਇਸੇ ਤਰ੍ਹਾਂ ਆਪਣਾ ਮਿਹਰ ਭਰਿਆ ਹੱਥ ਪੂਰੇ ਤੇ ਪਰਿਵਾਰ ਤੇ ਬਣਾਈ ਰੱਖਣ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਤੇ ਰਾਜਪੁਰ ਤੋਂ ਭਰਾਵਾਂ ਦਾ ਬਹੁਤ ਧੰਨਵਾਦ ਕਰਦਾ ਜਿਨ੍ਹਾਂ ਨੇ ਇੱਥੇ ਬਾਈਪਾਸ ਤੇ ਲੱਗਰ ਲਾਇਆ ਤੇ ਨੋਕੇ ਅਮਰ ਸ੍ਰੀ ਤਨਤਨ ਬਾਬਾ ਦੀਪ ਸਿੰਘ ਦਾ ਜਿਹੜਾ ਇਹ ਹੈਗਾ ਗੁਰਪੁਰਬ ਸਾਰਿਆਂ ਨੂੰ ਮੈਂ ਅਮਰਸਰ ਵਾਸੀਆਂ ਨੂੰ ਪੰਜਾਬ ਵਾਸੀਆਂ ਨੂੰ ਲੱਖ ਲੱਖ ਵਧਾਈਨਾ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ